ਖਮਾਣੋ ਸ਼ਹਿਰ ਅੰਦਰ ਸਕੂਲਾਂ ਨੂੰ ਛੁੱਟੀ ਵੇਲੇ ਬੁਲਟਾਂ ਤੇ ਵੱਜਦੇ ਪਟਾਕਿਆਂ ਤੋਂ ਖਮਾਣੋ ਵਾਸੀਆਂ ਨੇ ਸੁੱਖ ਦਾ ਸਾਹ ਲਿਆ। ਖਮਾਣੋ ਸ਼ਹਿਰ ਅੰਦਰ ਆਏ ਦਿਨ ਬੁਲਟਾਂ ਤੇ ਵੱਜਦੇ ਪਟਾਕਿਆਂ ਤੋਂ ਲੋਕ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਚੋਂ ਗੁਜ਼ਰ ਰਹੇ ਸਨ, ਜਿਸ ਤੇ ਖਮਾਣੋ ਦੀ ਟ੍ਰੈਫਿਕ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਤਿੰਨ ਬੁਲਟ ਮੋਟਰਸਾਈਕਲ ਥਾਣੇ 'ਚ ਬੰਦ ਕਰ ਦਿੱਤੇ। ਤੁਸੀਂ ਖੁਦ ਵੀ ਸੁਣ ਲਓ ਇਹਨਾਂ ਬੁਲਟ ਮੋਟਰਸਾਈਕਲਾਂ ਦੇ ਸਲੈਂਸਰਾਂ ਦੀਆਂ ਆਵਾਜ਼ਾਂ। ਟ੍ਰੈਫਿਕ ਇੰਚਾਰਜ ਵਰਿੰਦਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਬਹੁਤ ਸਾਰੇ ਸਕੂਲਾਂ ਦੇ ਸਟਾਫ ਵੱਲੋਂ ਅਤੇ ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਸ਼ਿਕਾਇਤਾਂ ਆ ਰਹੀਆਂ ਸਨ ਕਿ ਉਹਨਾਂ ਦੇ ਬੱਚੇ ਮਾਪਿਆਂ ਤੇ ਅਧਿਆਪਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਜਿਸ ਕਰਕੇ ਮਾਪਿਆਂ ਤੇ ਅਧਿਆਪਕ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਚੋਂ ਗੁਜ਼ਰ ਰਹੇ ਹਨ। ਜਿਸ ਦੇ ਚੱਲਦਿਆਂ ਟ੍ਰੈਫਿਕ ਇੰਚਾਰਜ ਵਰਿੰਦਰਜੀਤ ਸਿੰਘ ਨਾਗਰਾ ਨੇ ਸਕੂਲ ਨੂੰ ਛੁੱਟੀ ਹੋਣ ਵੇਲੇ ਤਿੰਨ ਮੋਟਰਸਾਈਕਲ ਕਾਬੂ ਕੀਤੇ, ਜਿਨ੍ਹਾਂ ਦੇ ਕੋਲ ਨਾ ਤਾਂ ਕੋਈ ਦਸਤਾਵੇਜ਼ ਸਨ ਅਤੇ ਉਲਟ ਇਹ ਨੌਜਵਾਨ ਛੁੱਟੀ ਵੇਲੇ ਪਟਾਕੇ ਵਜਾ ਕੇ ਆਵਾਜਾਈ 'ਚ ਵਿਘਨ ਪਾ ਰਹੇ ਸਨ, ਜਿਨ੍ਹਾਂ ਨੂੰ ਤੁਰੰਤ ਬੰਦ ਕਰ ਦਿੱਤਾ ਗਿਆ। ਟ੍ਰੈਫਿਕ ਇੰਚਾਰਜ ਨਾਗਰਾ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਬਿਨਾਂ ਦਸਤਾਵੇਜ਼, ਲਾਇਸੈਂਸ ਤੋਂ ਵਾਹਨ ਚਲਾਉਣ ਦੀ ਆਗਿਆ ਨਾ ਦੇਣ। ਇਸ ਸੰਬੰਧੀ ਜਦੋਂ ਸਥਾਨਕ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣ ਲਓ।
ਮੇਰਾ ਨਾਮ ਸਿਮਰਨਦੀਪ ਸਿੰਘ ਆ, ਪਿੰਡ ਸਿੱਧੂਪੁਰ ਕਲਾਂ ਤੋਂ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਖਮਾਣੋ ਸ਼ਹਿਰ ਦੇ ਵਿੱਚ ਲੋਕ ਬਹੁਤ ਦੁਖੀ ਸੀ, ਬਜ਼ੁਰਗ ਬਹੁਤ ਦੁਖੀ ਸੀ ਪਟਾਕਿਆਂ ਤੋਂ, ਬੁਲਟ ਦੇ ਪਟਾਕੇ ਜਵਾਕ ਪਾਉਂਦੇ ਸੀ ਬਹੁਤ। ਅਤੇ ਜਦੋਂ ਤੋਂ ਵਰਿੰਦਰਜੀਤ ਸਿੰਘ ਨਾਗਰਾ ਆਏ ਨੇ, ਉਹਨਾਂ ਤੋਂ ਬਹੁਤ ਰਾਹਤ ਮਿਲੀ ਆ। ਲੋਕ ਬਹੁਤ ਖੁਸ਼ ਨੇ, ਇਹ ਚੀਜ਼ ਤੋਂ ਪ੍ਰਭਾਵਿਤ ਨੇ ਵੀ ਹਾਂਜੀ ਵੀ ਵਰਿੰਦਰਜੀਤ ਸਿੰਘ ਵਧੀਆ ਕੰਮ ਕਰ ਰਹੇ ਨੇ। ਨਹੀਂ ਪਹਿਲਾਂ ਉਰੇ ਖਮਾਣੋ 'ਚ ਬਹੁਤ ਜ਼ਿਆਦਾ ਘਸਮਾਨ ਪਿਆ ਹੋਇਆ ਸੀ, ਕੋਈ ਰੋਕਦਾ ਨਹੀਂ ਸੀ, ਕੋਈ ਕੁਛ ਨਹੀਂ ਸੀ। ਹੁਣ ਜਾਣੀ ਪਹਿਲਾਂ ਨਾਲੋਂ ਬਹੁਤ ਫਰਕ ਆ, ਵਧੀਆ ਕੰਮ ਕਰ ਰਹੇ ਨੇ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਪੂਨੀ ਹੈ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਬੁਲਟਾਂ ਦੇ ਪਟਾਕੇ ਪਾਉਂਦੇ ਬੱਚੇ ਫਿਰਦੇ ਸੀਗੇ ਜਾਂ ਟ੍ਰੈਫਿਕ ਦੇ ਜਿਹੜੇ ਬਹੁਤ ਬੁਰੇ ਹਾਲਾਤ ਸੀਗੇ ਸ਼ਹਿਰ ਦੇ ਵਿੱਚ, ਉਹ ਸਾਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਹੈ ਅਤੇ ਪਟਾਕੇ ਵੀ ਮੋਟਰਸਾਈਕਲਾਂ 'ਤੇ ਬੰਦ ਹੋ ਗਏ ਅਤੇ ਟ੍ਰੈਫਿਕ ਰੂਲ ਵੀ ਲੋਕ ਫੋਲੋ ਕਰਨ ਲੱਗ ਗਏ। ਮੈਂ ਆਪ ਸਭ ਜੀ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਚੀਜ਼ ਪ੍ਰਤੀ ਜਾਗਰੂਕ ਕੀਤਾ ਜਾਵੇ, ਉਹਨਾਂ ਨੂੰ ਬਿਨਾਂ ਲਾਇਸੈਂਸ ਤੋਂ, ਬਿਨਾਂ ਕਿਸੇ ਹੈਲਮਟ ਤੋਂ ਨਾ ਵਹੀਕਲ ਦਿੱਤਾ ਜਾਵੇ ਅਤੇ ਕਿਉਂਕਿ ਜਾਨ, ਸਾਡੀ ਜਾਨ ਬਹੁਤ ਕੀਮਤੀ ਹੈ, ਇੱਕ ਵਾਰ ਜ਼ਿੰਦਗੀ ਮਿਲਦੀ ਹੈ, ਮੁੜ ਕੇ ਨਹੀਂ ਇਨਸਾਨ ਨੂੰ ਜ਼ਿੰਦਗੀ ਮਿਲਦੀ। ਅਤੇ ਮੈਂ ਫਿਰ ਦੁਬਾਰਾ ਆਪ ਜੀ ਨੂੰ ਬੇਨਤੀ ਕਰਦਾ ਕਿ ਟ੍ਰੈਫਿਕ ਦੇ ਰੂਲ ਆ ਜਿਹੜੇ ਉਹ ਵੱਧ ਤੋਂ ਵੱਧ ਫੋਲੋ ਕਰੋ ਤਾਂ ਕਿ ਆਮ ਸ਼ਹਿਰੀ ਆ ਜਿਹੜੇ ਉਹ ਵੀ ਪ੍ਰਭਾਵਿਤ ਨਾ ਹੋਣ ਅਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਸਤਿ ਸ਼੍ਰੀ ਅਕਾਲ ਜੀ।